ਮੇਰੇ ਰਾਮ, ਮੇਰੇ ਰਾਮ, ਹਰ ਮੇਰੇ ਰਾਮ, ਮੇਰੇ ਰਾਮ, ਹਰ ਜਨ ਤੇ ਹਉ ਬਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਤੇ ਗੁਰਦੁਆਰਾ ਸ਼੍ਰੀ pahuwind_sahib ਤੇ, ਜਿੱਥੇ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦਾ ਲੰਗਰ ਲਗਾਇਆ ਜਾਂਦਾ ਹੈ। ਉੱਥੇ ਹੀ ਅੱਜ ਤੁਹਾਨੂੰ ਅਜਿਹਾ ਲੰਗਰ ਦਿਖਾ ਰਹੇ ਹਾਂ ਜਿੱਥੇ ਇੱਕ ਵਪਾਰੀ ਵੱਲੋਂ ਵਿਦੇਸ਼ੀ ਲੰਗਰ ਲਗਾਇਆ ਜਾਂਦਾ ਹੈ। ਦੇਖ ਸਕਦੇ ਹੋ ਕਿ ਇੰਪੋਰਟਡ ਫਰੂਟ ਦੇਖ ਸਕਦੇ ਹੋ ਔਰ ਅਕਸਰ ਹੀ ਤੁਸੀਂ ਇਸ ਤਰ੍ਹਾਂ ਦਾ ਲੰਗਰ ਜਿਹੜਾ ਹੈ, ਇਸ ਤਰ੍ਹਾਂ ਦਾ ਜਾਂ ਫਰੂਟ ਹੈ, ਇਹ ਵਿਆਹਾਂ ਦੇ ਵਿੱਚ ਲੱਗਿਆ ਹੋਇਆ ਦੇਖਿਆ ਹੋਏਗਾ, ਲੇਕਿਨ ਗੁਰਦੁਆਰਾ pahuwind_sahib ਦੀ ਧਰਤੀ ਤੇ ਇੱਕ ਵਿਦੇਸ਼ੀ ਵਪਾਰੀ ਦੇ ਵੱਲੋਂ ਇੱਕ ਖਾਸ ਲੰਗਰ ਦੀ ਸੇਵਾ ਨਿਭਾਈ ਜਾਂਦੀ ਹੈ, ਜਿਸ ਦੇ ਵਿੱਚ ਇੰਪੋਰਟਡ ਫਰੂਟ ਦਾ ਲੰਗਰ ਲਗਾਇਆ ਜਾਂਦਾ ਹੈ। ਪਿਛਲੇ 2 ਦਿਨਾਂ ਤੋਂ ਇਸ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਦੱਸ ਦਈਏ ਕਿ 28 ਤਰੀਕ ਤੱਕ ਇਹ ਲੰਗਰ ਜਿਹੜਾ ਹੈ ਸੰਗਤਾਂ ਲਈ ਲਗਾਇਆ ਗਿਆ ਹੈ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖਾਸ ਸਜਾਵਟ ਇਹ ਲੰਗਰ ਤੁਸੀਂ ਦੇਖ ਸਕਦੇ ਹੋ। ਅਕਸਰ ਵਿਆਹਾਂ ਸ਼ਾਦੀਆਂ ਦੇ ਵਿੱਚ ਅਸੀਂ ਇਹ ਲੰਗਰ ਇਸ ਤਰ੍ਹਾਂ ਦੇ ਜਿਹੜੇ ਇੰਪੋਰਟਡ ਫਰੂਟਸ ਨੇ ਦੇਖਣ ਨੂੰ ਮਿਲਦੇ ਨੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਫਰੂਟਸ ਦੇਖਣ ਨੂੰ ਮਿਲਦੇ ਨੇ। ਤੇ ਲੰਗਰ ਜਿਹੜਾ ਹੈ, ਇਹ ਲੰਗਰ ਦੇ ਵਿੱਚ ਇਸ ਤਰ੍ਹਾਂ ਦਾ ਫਰੂਟ ਜਿਹੜਾ ਇੱਕ ਅਨੋਖੀ ਹੀ ਸੇਵਾ ਹੈ ਆਪਣੇ ਆਪ ਦੇ ਵਿੱਚ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸੰਗਤਾਂ ਦਾ ਪਿਆਰ ਦੇਖ ਸਕਦੇ ਹੋ, ਸੰਗਤਾਂ ਦੀ ਸ਼ਰਧਾ ਦੇਖ ਸਕਦੇ ਹੋ ਕਿ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਇੰਨਾ ਮੰਨਦੀਆਂ ਹਨ ਕਿ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਇਸ ਤਰ੍ਹਾਂ ਦੇ ਲੰਗਰ ਦੀ ਸੇਵਾ ਨਿਭਾਈ ਹੈ। ਹਰ ਸਾਲ ਇਹਨਾਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਤੇ ਲਗਭਗ ਕਰੋੜਾਂ ਦੇ ਵਿੱਚ ਇਹ ਜਿਹੜਾ ਲੰਗਰ ਹੈ ਲਗਾਇਆ ਜਾਂਦਾ ਹੈ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਾਫੀ ਵੱਡੇ ਪੱਧਰ ਤੇ ਲੰਗਰ ਲਗਾਇਆ ਜਾ ਰਿਹਾ ਹੈ ਤੇ ਸੇਵਾਦਾਰਾਂ ਵੱਲੋਂ ਲਗਾਤਾਰ ਪਿਛਲੇ 2 ਦਿਨਾਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ ਤੇ 28 ਤਰੀਕ ਤੱਕ ਇਹ ਇਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਗੁਰਦੁਆਰਾ ਸ਼੍ਰੀ pahuwind_sahib ਦੀ ਧਰਤੀ ਤੇ ਲੰਗਰ ਚੱਲੇਗਾ। ਤੇ ਪਰਾਤਾਂ ਦੇ ਵਿੱਚ ਇਹ ਸਜਿਆ ਇੰਪੋਰਟਡ ਫਰੂਟ ਦੇਖ ਸਕਦੇ ਹੋ।
ਹਰ ਤਰ੍ਹਾਂ ਦਾ ਫਰੂਟ ਇੱਥੇ ਮੌਜੂਦ ਹੈ ਤੇ ਸੰਗਤਾਂ ਨੂੰ ਇਹ ਫਰੂਟ ਜਿਹੜਾ ਹੈ ਉਸ ਸੇਵਾ ਦੇ ਵਿੱਚ, ਲੰਗਰ ਦੇ ਵਿੱਚ ਸੇਵਾ ਦੇ ਵਿੱਚ ਜਿਹੜਾ ਹੈ ਵਰਤਾਇਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਵਰਤਾਨ ਦੀ ਸੇਵਾ ਵੀ ਦੇਖ ਸਕਦੇ ਹੋ ਵੀਰ ਕਰ ਰਹੇ ਨੇ, ਨੌਜਵਾਨ ਵੀਰ ਕਰ ਰਹੇ ਨੇ ਤੇ ਇਸ ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਜਿਹੜੀਆਂ ਨੇ ਇਹ ਇੰਪੋਰਟਡ ਫਰੂਟ ਦਾ ਜਿਹੜਾ ਵਿਦੇਸ਼ੀ ਲੰਗਰ ਹੈ ਇਹ ਇੱਥੇ ਵਰਤਾਇਆ ਜਾ ਰਿਹਾ ਹੈ। ਇੱਕ ਵਪਾਰੀ ਦੇ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ ਤੇ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਇੱਥੇ ਪਿਛਲੇ 2 ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਨੇ ਤੇ 28 ਤਰੀਕ ਤੱਕ ਇਹ ਲੰਗਰ ਲੱਗੇਗਾ। ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਸੰਗਤਾਂ ਆਪਣੇ ਫਰੂਟ ਦੇ ਲੰਗਰ ਦੀ ਜਿਹੜੀ ਵੇਟ ਕਰ ਰਹੀਆਂ ਨੇ ਤੇ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ। ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕਿੱਥੋਂ ਆਏ ਹੋ ਜੀ?
ਅਸੀਂ ਜੀ ਦਰਾਜਕਿਆਂ ਤੋਂ।
ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ, ਇਸ ਧਰਤੀ ਤੇ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ?
ਬੜੀ ਕਿਰਪਾ ਮਾਲਕ ਦੀ, ਬਾਬੇ ਦੀ ਬਹੁਤ ਦਇਆ ਕਿਰਪਾ, ਬੜੀ ਕਿਰਪਾ ਮਹਾਰਾਜ ਨੇ ਕੀਤੀ ਸੰਗਤਾਂ ਦੇ ਵੀ ਤੇ ਸੇਵਾ ਕਰਨ ਵਾਲਿਆਂ ਦੇ ਤੇ ਖਾਣ ਵਾਲਿਆਂ ਦੇ ਵੀ।
ਤੇ ਸੇਵਾ ਦੇਖ ਰਹੇ ਹੋ ਕਿ ਅਨੋਖੀ ਸੇਵਾ ਹੈ ਇੱਕ, ਅਕਸਰ ਵਿਆਹਾਂ ਸ਼ਾਦੀਆਂ 'ਚ ਇਦਾਂ ਦਾ ਫਰੂਟ ਦੇਖਿਆ ਜਾਂਦਾ।
ਬਹੁਤ ਨੋਖੀ ਨੋਖੀ ਜੀ। ਨਾ ਜੀ ਨਾ, ਉਧਰ ਲਾ ਮਿਲਾ ਕੇ ਦਿੰਦੇ। ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾ ਕਰਨ ਡਏ ਆ ਜੀ।
ਤੇ ਕੀ ਕਹਿਣਾ ਚਾਹੋਗੇ ਹੋਰ ਸੰਗਤਾਂ ਨੂੰ?
ਬੜੀ ਖੁਸ਼ੀ ਸੰਗਤਾਂ ਨੂੰ, ਮੈਨੇ ਪਰਮਾਨਤਾ ਪਿਆਰ ਨਾਲ ਵਰਤੋ, ਛਕੋ, ਹੈਨਾ।
ਬਿਲਕੁਲ।
ਪਿਆਰ ਨਾਲ ਕਰੋ, ਜਿਤਨਾ ਮਹਾਰਾਜ ਪਿਆਰ ਕਰਦਾ ਰਹੇ ਉਤਨਾ ਹੀ ਪਿਆਰ ਕਰੋ ਸੰਗਤਾਂ।
ਸੋ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲਿਆ ਹੈ, ਪਿਆਰ ਹੈ ਸੰਗਤਾਂ ਦਾ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਸੰਗਵਾ ਤੋਂ ਆਏ ਜੀ, ਸੰਗਵਾ ਤੋਂ।
ਅੱਛਾ,
ਬਾਬਾ ਜੀ ਦੀ ਬਹੁਤ ਕਿਰਪਾ ਹੈ, ਜੋ ਮੰਗੀਏ ਸੋ ਦਿੰਦਾ। ਬਹੁਤ ਬਹੁਤ ਮਹਾਰਾਜ ਮੇਰਾ ਸੱਚੇ ਪਾਤਸ਼ਾਹ ਦੇ ਬਹੁਤ ਉਸੇ ਦੀ ਕਿਰਪਾ ਮਾਲਕ ਦੀ ਹੈ, ਉਹਦੀ ਦੇਣ ਆ ਵਾਹਿਗੁਰੂ ਦੀ, ਤੇ ਬਹੁਤ ਵਧੀਆ ਬਾਬਾ ਜੀ ਮਿਹਰਾਂ ਕਰਨ ਇਸੇ ਤਰ੍ਹਾਂ ਹੀ।
ਸੇਵਾ ਦੇਖ ਰਹੇ ਹੋ, ਦੇਖੋ ਤੇ ਸੋ ਜੀ ਬਿਲਕੁਲ। ਸੋ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਦਾ ਲੱਗ ਰਿਹਾ ਬਾਬਾ ਜੀ ਦਾ ਜਨਮ ਦਿਹਾੜਾ ਤੇ ਰੌਣਕਾਂ ਲੱਗੀਆਂ ਨੇ?
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਰੌਣਕਾਂ ਲੱਗੀਆਂ ਬਾਬੇ ਦੇ ਘਰੇ ਜਨਮ ਦਿਹਾੜਾ ਬਹੁਤ ਵਧੀਆ ਬਾਬੇ ਦੀਪ ਸਿੰਘ ਦਾ। 10 ਸਾਲ ਤੋਂ ਜੁੜੇ ਬਾਬੇ ਦੀਪ ਸਿੰਘ ਨਾਲ। ਬਹੁਤ ਸੇਵਾ ਸਿਮਰਨ ਬਹੁਤ ਚੱਲ।
ਬਾਬਾ ਜੀ ਕਿਰਪਾ ਕਰਦੇ ਨੇ, ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਬਹੁਤ ਬਹੁਤ ਇਹਨਾਂ ਦੀਆਂ ਵੀ ਹੋਣ, ਫਲ ਫਰੂਟ ਵਾਲਿਆਂ ਤੰਦਰੁਸਤੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ।
ਸੋ ਦੇਖੋ ਕਿ ਅਕਸਰ ਵਿਆਹਾਂ ਦੇ ਵਿੱਚ ਇਦਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ ਤੇ ਅਸੀਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਦੇਖ ਰਹੇ ਹਾਂ ਕਿ ਵੱਖ-ਵੱਖ ਤਰ੍ਹਾਂ ਦਾ ਲੰਗਰ ਔਰ ਵਿਦੇਸ਼ੀ ਲੰਗਰ ਹੈ, ਵਿਦੇਸ਼ਾਂ ਤੋਂ ਫਰੂਟ ਮੰਗਾਇਆ ਗਿਆ ਹੈ।
ਬਹੁਤ ਵਧੀਆ। ਹਾਂ, ਬਹੁਤ ਬਹੁਤ ਵਿਦੇਸ਼ਾਂ ਦਾ ਫਰੂਟ ਹੈ। ਬਹੁਤ ਬਹੁਤ ਧੰਨਵਾਦ ਫਰੂਟ ਵਾਲਿਆਂ ਦਾ, ਬਹੁਤ ਬਹੁਤ।
ਜੀ ਬਿਲਕੁਲ, ਸੰਗਤਾਂ ਦੇ ਵਿੱਚ ਵੀ ਖੁਸ਼ੀ ਹੈ, ਜੋਸ਼ ਹੈ, ਉਤਸ਼ਾਹ ਹੈ, ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ ਹੈ। ਸੰਗਤਾਂ ਨੂੰ ਕਾਫੀ ਉਡੀਕ ਰਹਿੰਦੀ ਹੈ ਇਸ ਦਿਨ ਦੀ, ਕਿਉਂਕਿ ਰੌਣਕਾਂ ਲੱਗਦੀਆਂ ਨੇ ਬਾਬਾ ਜੀ ਦੇ ਦਰ ਤੇ ਤੇ ਸੰਗਤਾਂ ਇੱਥੇ ਪਹੁੰਚਦੀਆਂ ਨੇ। ਸੋ ਦੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ ਵਿਦੇਸ਼ੀ ਜਿਹੜਾ ਲੰਗਰ ਲੈਣ ਲਈ। ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ
ਅਸੀਂ ਇੱਥੋਂ ਭਿੱਖੀ ਤੋਂ।
ਤੇ ਕਿਵੇਂ ਦਾ ਲੱਗ ਰਿਹਾ ਹੈ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੈ? ਦੇਖ ਸਕਦੇ ਹੋ ਕਿ ਵਿਦੇਸ਼ੀ ਫਰੂਟ ਦਾ ਲੰਗਰ ਲਗਾਇਆ ਗਿਆ ਹੈ।
ਸਭ ਕੁਛ ਮਹਾਰਾਜ ਨੇ, ਬੜਾ ਕੁਛ ਹੈ ਮਹਾਰਾਜ ਦੇ ਘਰ।
ਸੋ ਬਿਲਕੁਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜਿਸ ਤੇ ਹੋ ਜਾਂਦੀ ਹੈ, ਉਹ ਫਿਰ ਤਰ ਜਾਂਦਾ ਹੈ। ਸੋ ਇਹੀ ਸਾਰੇ ਸੰਗਤ ਦੀ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਅਰਦਾਸਾਂ ਕਰ ਰਹੀਆਂ ਨੇ ਕਿ ਬਾਬਾ ਦੀਪ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ
ਕੀ ਕਹਿਣਾ ਚਾਹੋਗੇ, ਲੰਗਰ ਦੇ ਵਿੱਚ ਅੱਜ ਵਿਦੇਸ਼ੀ ਲੰਗਰ ਦੇ ਲੱਗਾ ਹੈ।
ਲੰਗਰ ਬਹੁਤ ਵਧੀਆ, ਬਹੁਤ ਮਾਰ ਕਿਰਪਾ।
ਤੇ ਕਿਵੇਂ ਦਾ ਲੱਗ ਰਿਹਾ ਬਾਬਾ ਦੀਪ ਸਿੰਘ ਦੀ ਧਰਤੀ ਤੇ ਆਏ ਹੋ?
ਹਾਂ, ਅਸੀਂ ਵੀ ਧਰਤੀ ਤੇ ਬਾਬੇ ਦੀਪ ਸਿੰਘ ਦੇ ਹੀ ਆ, ਇੱਥੋਂ ਦੇ ਹੀ ਆ।
ਠੀਕ ਹੈ, ਠੀਕ ਹੈ।
ਹਾਂ
ਤੇ ਸੰਗਤਾਂ ਦੀਆਂ ਰੌਣਕਾਂ ਲੱਗੀਆਂ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਤੁਹਾਨੂੰ ਕਿਵੇਂ ਦਾ ਲੱਗਦਾ?
ਹਾਂ, ਸੰਗਤਾਂ ਆਉਣ ਡਈਆਂ, ਬਹੁਤ ਵਧੀਆ, ਬਹੁਤ ਵਧੀਆ।
ਖਾਸ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ,
ਅੱਜ 8 10 7-8 ਦਿਨ ਚੱਲੇ ਆ, 7-8 ਦਿਨ ਫੇਰ ਰਹਿਣਾ।
ਰੌਣਕਾਂ ਲੱਗੀਆਂ ਨੇ। ਸੋ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਖਾਸ ਕਰ ਜਿਹੜੀਆਂ ਸੰਗਤਾਂ ਨੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੀਆਂ ਨੇ, ਜੋਸ਼ ਦੇ ਵਿੱਚ ਨਜ਼ਰ ਆ ਰਹੀਆਂ ਨੇ, ਕਿਉਂਕਿ ਜੋ ਸੰਗਤਾਂ ਇੱਥੋਂ ਦੀਆਂ, ਬਾਬਾ ਜੀ ਦੇ ਜਨਮ ਸਥਾਨ ਇੱਥੋਂ ਦਾ ਹੈ ਤੇ ਇੱਥੋਂ ਦੀਆਂ ਹੀ ਰਹਿਣ ਵਾਲੀਆਂ ਨੇ, ਤੇ ਉਹਨਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਬਾਬਾ ਜੀ ਦਾ ਜਨਮ ਦਿਹਾੜਾ ਆਉਂਦਾ ਹੈ ਤੇ ਖਾਸ ਕਰ ਦੂਰੋਂ ਦੂਰੋਂ ਸੰਗਤਾਂ ਇਸ ਮੌਕੇ ਤੇ ਪਹੁੰਚਦੀਆਂ ਨੇ ਤੇ ਉਹਨਾਂ ਦੇ ਵਿੱਚ ਵੀ ਇਸ ਦਿਨ ਦੀ ਕਾਫੀ ਉਡੀਕ ਰਹਿੰਦੀ ਹੈ, ਕਿਉਂਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗਦੇ ਨੇ, ਰੌਣਕਾਂ ਲੱਗਦੀਆਂ ਨੇ, ਨਗਰ ਕੀਰਤਨ ਹੋਰ ਵੀ ਸੇਵਾ ਵਿੱਚ ਹਿੱਸਾ ਲੈਂਦੀਆਂ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਮੈਮ?
ਇੱਥੋਂ pahuwind ਜੀ।
ਤੇ ਕਿਵੇਂ ਦਾ ਲੱਗਦਾ ਹੈ ਇਸ ਧਰਤੀ ਤੇ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਵਾਲੇ ਦਿਨ ਤਾਂ ਰੌਣਕਾਂ ਲੱਗੀਆਂ ਹੁੰਦੀਆਂ ਨੇ, ਔਰ ਖਾਸ ਤੁਸੀਂ ਲੰਗਰ ਦੇਖ ਸਕਦੇ ਹੋ ਕਿ ਅਕਸਰ ਵਿਆਹਾਂ ਦੇ ਵਿੱਚ ਇਦਾਂ ਦਾ ਲੰਗਰ ਮਿਲਦਾ ਹੈ।
ਬਹੁਤ ਵਧੀਆ, ਬਾਬੇ ਸਾਡੇ ਤੇ ਬਹੁਤ ਵਧੀਆ ਆ, ਵਧੀਆ ਰਹਿੰਦੇ ਅਸੀਂ ਮਹਾਰਾਜ ਦੇ ਘਰੇ।
ਬਾਬਾ ਜੀ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰ।
ਹਾਂਜੀ ਹਾਂਜੀ, ਹਰ ਕੋਈ ਮਾਰਾ ਪੂਰੀ ਕਰਦਾ ਮਹਾਰਾਜ।
ਸੋ ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗ ਰਿਹਾ, ਰੌਣਕਾਂ ਲੱਗੀਆਂ ਨੇ, ਬਾਬਾ ਜੀ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ
ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਬਹੁਤ ਵਧੀਆ,
ਤੇ ਲੰਗਰ ਖਾਸ ਵਿਦੇਸ਼ੀ ਲੰਗਰ ਦੇਖ ਰਹੇ ਹਾਂ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਨੇ, ਬਹੁਤ ਸਾਰੇ ਸਾਰਿਆਂ ਨੇ ਲੰਗਰ ਲਗਾਏ ਨੇ, ਪਰ ਇੱਕ ਵਿਦੇਸ਼ੀ ਵੱਖਰਾ ਲੰਗਰ ਲੱਗਾ ਜੋ ਕਿ ਵਿਆਹਾਂ ਵਿੱਚ ਦੇਖਣ ਨੂੰ ਮਿਲਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ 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 ਹਾਂਜੀ, ਬਹੁਤ ਜ਼ਿਆਦਾ।
ਸੋ ਹੋਰ ਵੀ ਸੰਗਤਾਂ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕਿੱਥੋਂ ਆਏ ਮੈਮ ਤੁਸੀਂ?
pahuwind ਸਾਹਿਬ ਤੋਂ।
ਅੱਛਾ, ਇੱਥੋਂ ਦੇ ਰਹਿਣ ਵਾਲੇ ਹੋ। ਤੇ ਕਿਵੇਂ ਦਾ ਲੱਗਦਾ ਹੈ ਅਕਸਰ ਜਦੋਂ ਜਨਮ ਦਿਹਾੜਾ ਹੁੰਦਾ ਹੈ ਦੂਰੋਂ ਦੂਰੋਂ ਸੰਗਤ?
ਹਾਂਜੀ ਹਾਂਜੀ। ਬਹੁਤ ਖੁਸ਼ੀ ਹੁੰਦੀ ਸਾਨੂੰ ਬਾਪੂ ਜੀ ਦੇ ਜਨਮ ਦਿਹਾੜੇ ਦੀ। ਹਾਂਜੀ, ਬਹੁਤ ਚੰਗਾ ਲੱਗਦਾ ਏ।
ਕਿੰਨੀ ਕੁ ਉਡੀਕ ਰਹਿੰਦੀ ਇਸ ਦਿਨ ਦੀ?
ਹਾਂਜੀ ਹਾਂਜੀ, ਬਹੁਤ ਉਡੀਕ ਰਹਿੰਦੀ ਹੈ ਜੀ।
ਤੇ ਲੰਗਰ ਦੇਖ ਰਹੇ ਹਾਂ, ਖਾਸ ਕਰ ਵਿਦੇਸ਼ੀ ਲੰਗਰ ਲੱਗਾ ਹੋਇਆ ਹੈ, ਸੰਗਤਾਂ ਦੀ ਤੇ ਸ਼ਰਧਾ ਬਹੁਤ ਜ਼ਿਆਦਾ ਹੈ ਤੇ ਵਿਦੇਸ਼ੀ ਲੰਗਰ ਲੱਗਾ ਔਰ ਖਾਸ ਵੱਡੇ ਪੱਧਰ ਤੇ ਲੱਗਾ ਅਕਸਰ ਵਿਆਹ, ਕਿਵੇਂ ਦਾ ਲੱਗ ਰਿਹਾ ਦੇਖ ਕੇ?
ਹਾਂਜੀ ਹਾਂਜੀ। ਬਹੁਤ ਚੰਗਾ ਲੱਗ ਰਿਹਾ, ਸੰਗਤਾਂ ਮਹਾਰਾਜ ਦੀ ਬਹੁਤ ਸੇਵਾ ਕਰ ਰਹੀਆਂ ਨੇ ਬਾਪੂ ਜੀ ਦੀ। ਸੰਗਤਾਂ ਨੂੰ ਮੇਰੇ ਵੱਲੋਂ ਜਨਮ ਦਿਨ ਦੀਆਂ ਬਾਪੂ ਜੀ ਦੇ ਲੱਖ ਲੱਖ ਵਧਾਈਆਂ ਨੇ।
ਬਿਲਕੁਲ। ਸੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਸੰਗਤਾਂ ਇੱਥੇ ਜੋਸ਼ ਉਤਸ਼ਾਹ ਨਾਲ ਪਹੁੰਚ ਰਹੀਆਂ ਨੇ ਔਰ ਬਹੁਤ ਵੱਡੀ ਸੇਵਾ ਹੈ, ਦੇਖ ਸਕਦੇ ਹੋ ਜਿਹੜੀ ਇਸ ਵਪਾਰੀ ਦੇ ਵੱਲੋਂ ਕੀਤੀ ਜਾ ਰਹੀ ਹੈ, ਇੱਕ ਵਪਾਰੀ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇੰਪੋਰਟਡ ਫਰੂਟ ਜੋ ਕਿ ਅਕਸਰ ਅਸੀਂ ਵਿਆਹਾਂ ਸ਼ਾਦੀਆਂ ਵਿੱਚ ਹੀ ਲੱਗਾ ਹੋਇਆ ਦੇਖਦੇ ਹਾਂ, ਔਰ ਇੱਥੇ ਦੇਖੋ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਔਰ ਬਿਲਕੁਲ ਹੀ ਜਿਵੇਂ ਵਿਆਹ ਵਰਗਾ ਮਾਹੌਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਅਸੀਂ ਦੇਖ ਰਹੇ ਹਾਂ। ਔਰ ਅਕਸਰ ਕਿਹਾ ਜਾਂਦਾ ਨਾ ਕਿ ਬਾਬਾ ਦੀਪ ਸਿੰਘ ਜੀ ਦੀ ਜਿਸ ਤੇ ਕਿਰਪਾ ਹੁੰਦੀ ਹੈ ਤੇ ਉਹ ਫਿਰ ਸਭ ਤੋਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਤੇ ਸੰਗਤ ਜਿਹੜੀ ਹੈ, ਜਿਹੜੇ ਸੰਗਤ ਹੈ, ਉਹਨਾਂ ਦੀ ਸੇਵਾ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ, ਉਹ ਅਸੀਂ ਦੇਖ ਸਕਦੇ ਹਾਂ ਕਿ ਪਿਆਰ ਮੋਹ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦਾ, ਕਿ ਸੰਗਤਾਂ ਨੂੰ ਜਿਨ੍ਹਾਂ ਨੂੰ ਇੱਥੋਂ ਦੀਆਂ ਮਨ ਮੁਰਾਦਾਂ ਜਿਨ੍ਹਾਂ ਦੀਆਂ ਬਾਬਾ ਦੀਪ ਸਿੰਘ ਜੀ ਪੂਰੀਆਂ ਕਰਦੇ ਨੇ, ਉਹਨਾਂ ਦੇ ਜੋ ਸੰਗਤਾਂ ਨੇ ਫਿਰ ਖੁਸ਼ੀ ਦੇ ਵਿੱਚ ਲੰਗਰ ਵੀ ਲਗਾਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅਸੀਂ ਮੱਲਾਂ ਤੋਂ।
ਕਿੱਥੋਂ ਆਏ ਮੈਮ? ਤੇ ਕਿਵੇਂ ਦਾ ਲੱਗ ਰਿਹਾ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੈ ਔਰ ਰੌਣਕਾਂ ਲੱਗੀਆਂ ਨੇ ਬਾਬਾ ਜਨਮ?
ਬਹੁਤ ਵਧੀਆ, ਬਹੁਤ ਰੌਣਕਾਂ, ਬਹੁਤ ਮਨ ਲੱਗਦਾ ਜੀ ਇੱਥੇ ਆ ਕੇ।
ਬਹੁਤ ਵਧੀਆ, ਵਧੀਆ ਲੱਗਦਾ, ਰੌਣਕਾਂ ਵਾਧੂ।
ਹਰ ਸਾਲ ਆਈਦਾ, ਹਰ ਸਾਲ ਆਈਦਾ, ਬਹੁਤ ਮਨ ਲੱਗਦਾ।
ਤੇ ਕਿੰਨੀ ਕੁ ਉਡੀਕ ਹੁੰਦੀ ਹੈ ਇਸ ਦਿਨ ਦੀ?
ਬਾਬਾ ਦੀਪ ਸਿੰਘ ਸ਼ਹੀਦ ਦੀ ਬਹੁਤ ਜ਼ਿਆਦਾ, ਬਾਬਾ ਦੀਪ ਸਿੰਘ ਸ਼ਹੀਦ ਦੀ ਫੁੱਲ ਕਿਰਪਾ ਵਾ ਪਰਮਾਤਮਾ।
ਤੇ ਦੇਖ ਰਹੇ ਹੋ ਵਿਦੇਸ਼ੀ ਲੰਗਰ ਲੱਗਾ ਹੈ, ਪੂਰੇ ਵਿਆਹ ਵਰਗਾ ਮਾਹੌਲ ਸਜਿਆ ਹੋਇਆ ਹੈ, ਕਿਵੇਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ, ਦੁਨੀਆ ਤੋਂ ਬਿਹਤਰ ਨਜ਼ਾਰਾ ਇੱਥੇ ਆ ਜੀ।
ਜੀ, ਸੋ ਬਿਲਕੁਲ ਸਵਰਗ ਹੈ ਇਸ ਧਰਤੀ ਤੇ, ਕਿਉਂਕਿ ਜਿੱਥੇ ਬਾਬਾ ਦੀਪ ਸਿੰਘ ਜੀ ਮਿਹਰ ਕਰ ਦਿੰਦੇ ਨੇ, ਉਹ ਧਰਤੀ ਫਿਰ ਸਵਰਗ ਬਣ ਜਾਂਦੀ ਹੈ। ਤੇ ਖਾਸ ਬਾਬਾ ਜੀ ਦਾ ਜਨਮ ਸਥਾਨ ਹੈ ਇੱਥੇ, 1682 ਈਸਵੀ ਦੇ ਵਿੱਚ ਬਾਬਾ ਜੀ ਦਾ ਜਨਮ ਹੋਇਆ ਗੁਰਦੁਆਰਾ pahuwind_sahib ਤੇ। ਦੇਖ ਰਹੇ ਹਾਂ ਜਨਮ ਦਿਹਾੜਾ ਹੈ ਬਾਬਾ ਜੀ ਦਾ ਔਰ ਵੱਖ-ਵੱਖ ਤਰ੍ਹਾਂ ਦਾ ਲੰਗਰ ਲਗਾਇਆ। ਤੇ ਇੱਕ ਵਪਾਰੀ ਦੇ ਵੱਲੋਂ ਜਿੱਥੇ ਇੰਪੋਰਟਡ ਫਰੂਟ ਦਾ ਲੰਗਰ ਹੈ, ਉੱਥੇ ਹੋਰ ਵੀ ਬਹੁਤ ਸਾਰੇ ਲੰਗਰ ਲਗਾਏ ਗਏ ਨੇ, ਵੱਖ-ਵੱਖ ਜਗ੍ਹਾ ਤੇ ਲੰਗਰ ਲਗਾਏ ਗਏ ਨੇ, ਕਾਫੀ ਵੱਡੇ ਪੱਧਰ ਤੇ ਲੰਗਰ ਲਗਾਏ ਗਏ ਨੇ। ਤੇ ਪਿਛਲੇ 2 ਦਿਨ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ 28 ਤਰੀਕ ਤੱਕ ਇਹ ਲੰਗਰ ਸੰਗਤਾਂ ਨੂੰ ਵਰਤਾਇਆ ਜਾਏਗਾ। ਤੇ ਸੰਗਤਾਂ ਵਿੱਚ ਵੀ ਤੁਸੀਂ ਕਾਫੀ ਉਤਸ਼ਾਹ ਦੇਖ ਰਹੇ ਹੋ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਇਸ ਦਿਨ ਦੀ ਉਡੀਕ ਰਹਿੰਦੀ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸਭ ਦਾ ਬਹੁਤ ਜ਼ਿਆਦਾ ਪਿਆਰ ਹੈ, ਜਿਨ੍ਹਾਂ ਨੇ ਆਪਣੀ ਜਾਨ ਦੇ ਕੇ ਸੀਸ ਤਲੀ ਤੇ ਰੱਖ ਕੇ ਇਸ ਧਰਤੀ ਨੂੰ ਬਚਾਇਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਬਚਾਇਆ। ਉਹਨਾਂ ਦੇ ਸ਼ਹੀਦੀ ਸਦਕਾ ਹੀ ਅੱਜ ਸੰਗਤਾਂ ਇਸ ਧਰਤੀ ਤੇ ਜੀ ਰਹੀਆਂ ਨੇ, ਇਸ ਧਰਤੀ ਤੇ ਸੁੱਖ ਮਾਣ ਰਹੀਆਂ ਨੇ। ਤੇ ਸੋ ਸੰਗਤਾਂ ਵੀ ਬਾਬਾ ਦੀਪ ਸਿੰਘ ਜੀ ਦਾ ਪਿਆਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵਾਰੇ ਤੇ ਬਲਹਾਰੇ ਜਾਂਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.